खबर पंजाब के पटियाला क्षेत्र की है, जहां लोहड़ी का पर्व बड़ी ही धूमधाम के साथ मनाया गया। इस मौके पर मंत्री डॉक्टर बलबीर सिंह ने कहा कि लड़के और लड़कियों में कोई अंतर न रहे, इसीलिए बेटियों की लोहड़ी मनाने का कार्यक्रम शुरू किया गया है। जी हां, स्वास्थ्य एवं परिवार कल्याण मंत्री डायन बलबीर सिंह ने प्रदेशवासियों से लिंगानुपात में सुधार के लिए एकजुट होने का आह्वान किया है। उन्होंने पटियाला में धियां दी लोहड़ी के राज्य स्तरीय कार्यक्रम में शिरकत की, जहां उन्होंने मां बेटियों को सम्मानित किया और लोहड़ी की बधाई दी। इस अवसर पर अच्छे कार्य करने वाली आशा कार्यकर्ताओं को सम्मानित भी किया गया। इस मौके पर विशेष सचिव Ghanshyam Thori, senior deputy mayor Harinder Kohli, deputy mayor Jagdeep Singh Jagga और अन्य अधिकारी भी मौजूद थे। स्वास्थ्य मंत्री ने कहा कि बेटियां हर क्षेत्र में आगे बढ़ रही हैं और अपने माता पिता का नाम रोशन कर रही हैं। उन्होंने लड़कियों की कम संख्या पर चिंता जताई और कहा कि लिंगानुपात को बराबर करने के लिए हमें अपनी सोच बदलनी होगी। उन्होंने कहा कि इसीलिए मुख्यमंत्री भगवंत मान ने बेटियों की लोहड़ी मनाने का कार्यक्रम शुरू किया है, ताकि लड़के और लड़कियों में कोई अंतर न रहे। समारोह को अन्य अधिकारियों ने भी संबोधित किया। इस अवसर पर राजकीय माता कौशल्या नर्सिंग स्कूल की छात्राओं ने गीत व गिद्दा प्रस्तुत किया।
ਪ੍ਰੋਗਰਾਮ ਕਰਵਾਇਆ, ਉਹਦੇ ਬਾਰੇ ਦੱਸ ਦਿਓ ਥੋੜ੍ਹਾ ਜਿਹਾ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਚੇਚੇ ਤੌਰ ਤੇ ਜੀ, ਔਰ ਸਾਡੀ ਜਿਹੜੀ ਪੰਜਾਬ ਸਰਕਾਰ ਹੈ, ਸਾਡੀ ਜਿਹੜੀ ਪ੍ਰਾਇਰਟੀ ਹੈ ਧੀਆਂ ਦੀ ਜਿਹੜੀ ਵੈਲਫੇਅਰ ਵਾਸਤੇ, ਇਹ ਧੀਆਂ ਦੀ ਲੋਹੜੀ ਜਿਹੜੀ ਮਨਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਸਾਡੇ ਸਾਰੇ ਜਿੰਨੇ ਵੀ ਬਾਕੀ ਦੇ ਮੰਤਰੀ ਵੀ ਆ, ਮੁੱਖ ਮੰਤਰੀ ਸਾਹਿਬ ਖੁਦ ਵੀ, ਉਹਨਾਂ ਦੀ ਧਰਮ ਪਤਨੀ ਵੀ, ਔਰ ਸਾਰੇ ਜਣੇ ਅਸੀਂ ਜਿਹੜੇ ਹੈਗੇ ਧੀਆਂ ਦੀ ਲੋਹੜੀ ਮਨਾ ਰਹੇ ਹਾਂ। ਇਹਦਾ ਜਿਹੜਾ ਮਕਸਦ ਹੈ ਜੀ, ਉਹ ਹੈਗਾ ਕਿ ਜਿਹੜੀਆਂ ਸਾਡੀਆਂ ਧੀਆਂ ਹੈਗੀਆਂ, ਇਹਨਾਂ ਦੇ ਵਿੱਚ ਕੁਦਰਤੀ ਤੌਰ ਤੇ ਜਿਹੜੀ ਕੰਪੈਸ਼ਨ ਜ਼ਿਆਦਾ ਹੁੰਦੀ ਹੈ ਜੀ, ਇਹ ਮਾਂ ਪਿਓ ਦੀ ਸੇਵਾ ਇਹ ਜ਼ਿਆਦਾ ਕਰਦੀਆਂ। ਔਰ ਤੁਸੀਂ ਕੋਈ ਐਗਜ਼ਾਮ ਲੈ ਲਓ ਜੀ, ਚਾਹੇ ਸਕੂਲਾਂ ਦਾ ਲੈ ਲਓ, ਕਾਲਜ ਦਾ ਲੈ ਲਓ, ਕੰਪੀਟੀਟਿਵ ਐਗਜ਼ਾਮ ਲੈ ਲਓ ਔਰ ਜਾਂ ਈਵਨ ਖੇਡਾਂ ਲੈ ਲਓ, ਇਹਨਾਂ ਨੇ ਦੇਸ਼ ਵਿਦੇਸ਼ ਵਿੱਚ ਦੇਸ਼ ਦਾ, ਪੰਜਾਬ ਦਾ ਮਾਣ ਵਧਾਇਆ ਹੈਗਾ। ਤੇ ਮੈਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਪੰਜਾਬੀ ਆ, ਉਹਨਾਂ ਨੂੰ ਉਚੇਚੇ ਤੌਰ ਤੇ ਸਾਰੇ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ ਵਿੱਚ ਜਿੱਥੇ ਜਿੱਥੇ ਵੀ ਰਹਿੰਦੇ ਆ, ਸਾਰਿਆਂ ਨੂੰ ਲੋਹੜੀ ਤੇ ਮਾਘੀ ਦੀ ਲੱਖ ਲੱਖ ਵਧਾਈ ਦਿੰਦਾ ਔਰ ਕਾਮਨਾ ਕਰਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਰਿਆਂ ਨੂੰ ਖੁਸ਼ੀਆਂ ਖੇੜੇ, ਚੜ੍ਹਦੀ ਕਲਾ ਬਖਸ਼ਣ। ਤੇ ਅਸੀਂ ਸਾਰੇ ਜਣੇ ਮਿਲ ਕੇ ਧੀਆਂ ਦੀ ਲੋਹੜੀ ਮਨਾਵਾਂਗੇ ਜੀ। ਔਰ ਖਾਸ ਕਰਕੇ ਉਚੇਚੇ ਤੌਰ ਤੇ ਅਸੀਂ ਇੱਕ ਨਵਾਂ ਉਪਰਾਲਾ ਇਸ ਵਾਰੀ ਇਹ ਕੀਤਾ ਕਿ ਅਸੀਂ ਜਿਹੜੇ ਸਾਡੀਆਂ ਆਸ਼ਾ ਵਰਕਰ ਹੈ, ANM ਹੈ ਜਾਂ ਹੋਰ ਜਿਹੜੇ ਸਾਡੀ ਜਿਹੜੀਆਂ ਜ਼ਮੀਨ ਤੇ ਪਿੰਡਾਂ 'ਚ, ਘਰਾਂ ਦੇ ਵਿੱਚ, ਲੋਕਾਂ ਦੇ ਮੁਹੱਲਿਆਂ 'ਚ ਕੰਮ ਕਰਦੀਆਂ, ਲੋਕਾਂ ਦੀ ਸੇਵਾ, ਉਹਨਾਂ ਨੂੰ ਉਚੇਚੇ ਤੌਰ ਤੇ ਉਹਨਾਂ ਦਾ ਸਨਮਾਨ ਅੱਜ ਅਸੀਂ ਕਰਾਂਗੇ ਸਾਰਿਆਂ ਦਾ। ਤੇ ਆਪਾਂ ਸਾਰੇ ਜਣੇ ਮਿਲ ਕੇ ਜਿਹੜਾ ਰੰਗਲਾ ਪੰਜਾਬ ਦੀ ਜਿਹੜੀ ਇਹ ਟੀਮ ਹੈ ਮਾਨ ਸਾਹਿਬ ਦੀ, ਸੈਕਟਰੀ ਸਾਹਿਬ ਮੇਰੇ ਨਾਲ ਆ ਜੀ, ਸਾਡੇ ਨਵੇਂ ਚੁਣੇ ਹੋਏ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ, ਕੌਂਸਲਰ ਸਾਹਿਬਾਨ ਸਾਰੇ ਜਿਹੜੇ ਹੈਗੇ ਆ, ਉਹਨਾਂ ਦੀ ਇਹ ਪਹਿਲੀ ਲੋਹੜੀ ਆ, ਉਹਨਾਂ ਨੂੰ ਵੀ ਮੈਂ ਬਹੁਤ ਵਧਾਈ ਦਿੰਦਾ ਜੀ ਉਚੇਚੇ ਤੌਰ ਤੇ। ਔਰ ਪੱਤਰਕਾਰ ਭਰਾਵਾਂ ਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਤੁਹਾਨੂੰ ਲੋਹੜੀ ਦੀਆਂ ਵਧਾਈਆਂ ਜੀ। ਵਾਹਿਗੁਰੂ ਤੁਹਾਨੂੰ ਵੀ ਚੜ੍ਹਦੀ ਕਲਾ ਬਖਸ਼ੇ।
ਡਾਕਟਰ ਸਾਹਿਬ, ਦਿੱਲੀ ਦੇ ਚੋਣਾਂ ਦੇ ਬਿਗੁਲ ਵੱਜ ਚੁੱਕਿਆ, ਕੀ ਲੱਗਦਾ ਦਿੱਲੀ 'ਚ ਕੀ ਰਿਜ਼ਲਟ ਜਿਹੜੇ ਹੈਗੇ ਆਉਣ ਵਾਲੇ?
ਦੇਖੋ, ਇਸ ਵਾਰੀ ਜਿਹੜਾ ਹੈਗਾ ਉਹ ਜੋ ਪਹਿਲੀ ਵਾਰੀ ਹੋਇਆ ਸੀਗਾ, ਪਹਿਲੀ ਵਾਰੀ 67 ਸੀ, ਦੂਜੀ ਵਾਰੀ 62 ਸੀ, ਮੈਨੂੰ ਲੱਗਦਾ ਇਸ ਵਾਰੀ 68 ਹੋਣਗੀਆਂ। ਮੈਂ ਦਿੱਲੀ ਤੋਂ ਆ ਰਿਹਾ ਅੱਜ, ਮੈਂ ਸਵੇਰੇ ਸਿੱਧਾ ਦਿੱਲੀ ਤੋਂ ਆ ਰਿਹਾ ਜੀ। ਲੋਕਾਂ ਦੇ ਵਿੱਚ ਜਿਹੜਾ ਹੈਗਾ, ਲੋਕਾਂ ਨੇ ਕਿਤੇ ਨਾ ਕਿਤੇ ਆਪਣਾ ਮਨ ਬਣਾ ਲਿਆ ਹੋਇਆ। BJP ਵਾਲੀ ਉਹਨਾਂ ਦੀ ਤੁਸੀਂ ਦੇਖ ਰਹੇ ਹੋ, ਉਹਨਾਂ ਦੀ ਬੋਲਬਾਣੀ ਤੁਸੀਂ ਦੇਖ ਰਹੇ ਹੋ ਵੀ ਕਿੱਦਾਂ ਦੀਆਂ ਗੱਲਾਂ ਕਰਦੇ ਆ। ਬਦੂੜੀ ਸਾਹਿਬ ਹੋਣ, ਚਾਹੇ ਦੂਜੇ ਲੀਡਰ ਹੋਣ, ਚਾਹੇ ਕਾਂਗਰਸ ਦੇ ਲੀਡਰ ਆ, ਉਹ ਸਿਰਫ ਗਾਲੀ ਗਲੋਚ ਤੇ ਉਤਰੇ ਹੋਏ ਆ।
ਲੇਕਿਨ ਆਮ ਆਦਮੀ ਪਾਰਟੀ ਕੋਲੇ ਲੀਡਰ ਹੈ ਦਿੱਲੀ ਦੇ ਵਿੱਚ, ਪ੍ਰੋਗਰਾਮ ਹੈ ਔਰ ਜਿਹੜੇ ਖਾਸ ਕਰਕੇ ਜਿਹੜੀ ਵਰਕਿੰਗ ਕਲਾਸ ਹੈ, ਜਿਹੜੇ ਗਰੀਬ ਹੈ, ਚਾਹੇ ਝੁੱਗੀ ਝੋਪੜੀ ਵਾਲੇ ਹੋਣ, ਜਿਹੜੇ ਲੋਅਰ ਮਿਡਲ ਕਲਾਸ ਦੇ ਬੰਦੇ ਹੋਣ, ਔਰਤਾਂ ਵਾਸਤੇ, ਹਰ ਵਰਗ ਵਾਸਤੇ ਆਮ ਆਦਮੀ ਪਾਰਟੀ ਕੋਲੇ ਪਲਾਨ ਹੈ। ਉਹਨਾਂ ਕੋਲੇ ਕਿਸੇ ਵਾਸਤੇ ਕੋਈ ਪਲਾਨ ਨਹੀਂ ਹੈ, ਸਿਵਾਏ ਗਾਲਾਂ ਕੱਢਣ ਤੋਂ ਕੋਈ ਪਲਾਨ ਨਹੀਂ ਉਹਨਾਂ ਕੋਲ।
ਡਾਕਟਰ ਸਾਹਿਬ, ਮਮਤਾ ਬੈਨਰਜੀ, ਉਦੈ ਠਾਕੁਰ ਨੇ ਤੇ ਹੋਰਾਂ ਨੇ ਤੁਹਾਨੂੰ ਸਮਰਥਨ ਦੇ ਦਿੱਤਾ, ਲੇਕਿਨ ਕਾਂਗਰਸ ਵੱਲੋਂ ਜਿਹੜਾ ਹੈਗਾ ਫਿਲਹਾਲ ਇਕੱਲੇ ਲੜਨ ਦੀ ਜਿਹੜੀ ਗੱਲ ਕਰੀ ਜਾ ਰਹੀ ਹੈ, ਕੀ ਲੱਗਦਾ ਹੈਗਾ ਸਰ?
ਦੇਖੋ, ਜਿਹੜੀਆਂ ਸਾਰੀਆਂ ਪਾਰਟੀਆਂ, ਸਮਾਜਵਾਦੀ ਪਾਰਟੀ, ਤੇਜਸਵੀ, ਜਿਹੜੇ ਤੁਸੀਂ ਨਾਂ ਲਏ ਆ, ਉਹਨਾਂ ਨੇ ਸਾਰਿਆਂ ਨੇ ਸਾਨੂੰ ਸਮਰਥਨ ਦੇ ਦਿੱਤਾ। ਸਾਰੇ ਜਿਹੜੇ ਹੈਗੇ ਆ ਦੇਸ਼ ਦੇ ਲੀਡਰ ਜਿਹੜੇ ਹੈਗੇ ਆ, ਉਹ ਮੁੱਖ ਮੰਤਰੀ ਸਾਹਿਬਾਨ, ਰੀਜਨਲ ਪਾਰਟੀ ਸਾਰੀਆਂ ਅਰਵਿੰਦ ਕੇਜਰੀਵਾਲ ਦੇ ਨਾਲ ਹੈ ਔਰ ਬਹੁਤ ਵੱਡੀ ਜਿੱਤ ਹੋਣ ਜਾ ਰਹੀ ਹੈ ਜੀ। ਪਿਛਲੀ ਵਾਰੀ ਸਾਡਾ 54% ਸੀਗਾ, ਇਸ ਵਾਰੀ ਸਾਡਾ 56 ਜਾਂ 58% ਵੋਟ ਸ਼ੇਅਰ ਹੋਏਗਾ।
ਕਾਂਗਰਸ ਟੱਕਰ ਦੇਗੀ ਲੱਗਦਾ ਤੁਹਾਨੂੰ?
ਉਹ ਕਾਂਗਰਸ ਤਾਂ ਦੇਖੋ ਦਿੱਲੀ 'ਚ ਹੈ ਹੀ ਨਹੀਂ ਹੈ। ਪਿਛਲੀ ਵਾਰੀ 4% ਸੀ, ਇਸ ਵਾਰੀ 2-2.5% ਤੇ ਆ ਜਾਣੀ ਹੈ। ਦਿੱਲੀ 'ਚ ਨਹੀਂ ਹੈ ਕਾਂਗਰਸ, ਬਾਕੀ ਸਾਊਥ ਵਿੱਚ ਕਿਤੇ ਜਿੱਧਰ ਹੈਗੀ ਆ ਉੱਥੇ। ਉਹ ਜਿਹੜਾ ਹੈਗਾ ਸਾਡਾ ਨੈਸ਼ਨਲ ਲੈਵਲ ਦਾ ਅਲਾਇੰਸ ਹੈ, ਉਹ ਬਾਅਦ ਦੀਆਂ ਗੱਲਾਂ ਜੀ। ਇਸ ਵੇਲੇ ਜੋ ਦਿੱਲੀ ਦੇ ਵਿੱਚ ਜਿਹੜੀ ਹੈਗੀ ਆ ਸਾਡੀ ਸਿੱਧੀ ਟੱਕਰ ਹੈ ਔਰ ਬੀਜੇਪੀ ਜਿਹੜਾ ਹੈਗਾ ਉਹਨਾਂ ਨੂੰ ਜਿੰਨੀਆਂ ਪਿਛਲੀ ਵਾਰੀ ਸੀਟਾਂ ਆਈਆਂ ਸੀ, ਨਾ ਉਨੀ ਵੋਟ ਸ਼ੇਅਰ ਮਿਲੇਗੀ, ਉਨੀਆਂ ਸੀਟਾਂ ਆਉਣਗੀਆਂ।
Thank you sir.